ਪੰਜਾਬ ਬੀਜੇਪੀ ਦੇ ਤਿੰਨ ਹੋਰ ਉਮੀਦਵਾਰਾਂ ਦੀ ਲਿਸਟ ਜਾਰੀ। ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸੋਢੀ, ਸੰਗਰੂਰ ਤੋਂ arvind khanna ਤੇ ਅਨੰਦਪੁਰ ਸਾਹਿਬ ਤੋਂ subhash sharma ਨੂੰ ਦਿੱਤੀ ਟਿਕਟ। ਫਤਿਹਗੜ੍ਹ ਸਾਹਿਬ ਸੀਟ ਤੇ ਉਮੀਦਵਾਰ ਦਾ ਐਲਾਨ ਬਾਕੀ। ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਅੱਜ ਭਰਨਗੇ ਨਾਮਜ਼ਦਗੀ। ਗਜਿੰਦਰ ਸਿੰਘ ਸ਼ੇਖਾਵਤ ਵੀ ਰਹਿਣਗੇ ਮੌਜੂਦ। ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਵੀ ਭਰਨਗੇ ਪਰਚਾ। ਆਨੰਦਪੁਰ ਸਾਹਿਬ ਤੋਂ ਬਸਪਾ ਉਮੀਦਵਾਰ ਜਸਵੀਰ ਗੜੀ ਵੀ ਕਰਨਗੇ ਨੋਮੀਨੇਸ਼ਨ। ਮੁੱਖ ਮੰਤਰੀ ਭਗਵੰਤ ਮਾਨ ਅੱਜ ਲੁਧਿਆਣਾ ਤੇ ਜਲੰਧਰ ਸੀਟ ਤੇ ਕਰਨਗੇ ਚੋਣ ਪ੍ਰਚਾਰ। ਜਗਰਾਉਂ ਤੇ ਸ਼ਾਹਕੋਟ ਦੇ ਵਿੱਚ ਸੀਐਮ ਕਰਨਗੇ ਰੋਡ ਸ਼ੋਅ। ਪਾਰਟੀ ਉਮੀਦਵਾਰਾਂ ਦੇ ਲਈ ਜਟਾਉਣਗੇ ਸਮਰਥਨ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਸੀਐਮ ਮਾਨ ਦਾ ਵੱਡਾ ਹਮਲਾ। ਕਿਹਾ, ਅਹਿਮਦ ਸ਼ਾਹ ਅਬਦਾਲੀ ਨੇ ਕੈਪਟਨ ਦੇ ਪਰਿਵਾਰ ਨੂੰ ਦਿੱਤੀ ਸੀ ਪਟਿਆਲੇ ਦੀ ਗੱਦੀ। ਕੈਪਟਨ ਦੇ ਮਹਿਲ ਦੇ ਵਿੱਚ ਅੱਜ ਵੀ ਅਬਦਾਲੀ ਦੀ ਫੋਟੋ। ਸੁਖਬੀਰ ਸਿੰਘ ਬਾਦਲ ਅੱਜ ਬਰਨਾਲਾ ਹਲਕੇ ਦੇ ਵਿੱਚ ਕਰਨਗੇ ਪੰਜਾਬ ਬਚਾਓ ਯਾਤਰਾ। ਸੰਗਰੂਰ ਤੋਂ ਪਾਰਟੀ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੇ ਲਈ ਜਟਾਉਣਗੇ ਸਮਰਥਨ। ਹਰਸਿਮਰਤ ਕੌਰ ਬਾਦਲ ਦੇ ਲਈ ਸੁਖਬੀਰ ਬਾਦਲ ਤੇ ਮਜੀਠੀਆ ਦੇ ਵੱਲੋਂ ਪ੍ਰਚਾਰ। ਮਜੀਠੀਆ ਬੋਲੇ, ਬਠਿੰਡਾ 'ਚ ਹਰਸਿਮਰਤ ਨੂੰ ਹਰਾਉਣ ਦੇ ਲਈ ਬੀਜੇਪੀ, ਆਪ ਤੇ ਕਾਂਗਰਸ ਮਿਲ ਕੇ ਲੜ ਰਹੇ ਚੋਣ। ਬਠਿੰਡਾ ਤੋਂ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਪੰਜਾਬ ਸਰਕਾਰ ਨੂੰ ਜਵਾਬ। ਕਿਹਾ, ਮੈਂ ਹੋ ਚੁੱਕੀ ਹਾਂ ਰਿਟਾਇਰ, ਚੋਣ ਲੜਾਂਗੀ, ਸਰਕਾਰ ਨੇ ਜੋ ਕਾਰਵਾਈ ਕਰਨੀ ਹੈ ਕਰ ਲਵੇ। ਪੰਜਾਬ ਸਰਕਾਰ ਨੇ ਪਰਮਪਾਲ ਕੌਰ ਦੀ ਵੀਆਰਐਸ ਨਹੀਂ ਕੀਤੀ ਮਨਜ਼ੂਰ, ਡਿਊਟੀ ਜੁਆਇਨ ਕਰਨ ਦੇ ਦਿੱਤੇ ਨੇ ਹੁਕਮ। ਸੈਮ ਪਿਤਰੋਦਾ ਨੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਅਹੁਦੇ ਤੋਂ ਦਿੱਤਾ ਅਸਤੀਫਾ। ਕਾਂਗਰਸ ਨੇ ਤੁਰੰਤ ਪ੍ਰਭਾਵ ਦੇ ਨਾਲ ਕੀਤਾ ਮਨਜ਼ੂਰ। ਸੈਮ ਪਿਤਰੋਦਾ ਦੇ ਬਿਆਨ ਕਾਂਗਰਸ ਦੇ ਲਈ ਬਣਦੇ ਰਹੇ ਨੇ ਮੁਸੀਬਤ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਬੀਜੇਪੀ ਦੇ ਤਿੰਨ ਹੋਰ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਲਿਸਟ ਜਾਰੀ ਹੋਈ ਹੈ। ਫਿਰੋਜ਼ਪੁਰ ਤੋਂ ਰਾਣਾ gurmeet singh sodhi ਨੂੰ ਟਿਕਟ ਦਿੱਤੀ ਗਈ ਹੈ। ਸੰਗਰੂਰ ਤੋਂ arvind khanna ਤੇ ਦਾਅ ਖੇਡਿਆ ਗਿਆ ਹੈ। ਅਨੰਦਪੁਰ ਸਾਹਿਬ ਤੋਂ subhash sharma ਨੂੰ ਉਮੀਦਵਾਰ ਬਣਾਇਆ ਗਿਆ ਹੈ। ਹੁਣ ਤੱਕ ਦੱਸ ਦਈਏ ਕਿ ਬੀਜੇਪੀ ਦੇ 12 ਉਮੀਦਵਾਰਾਂ ਦਾ ਐਲਾਨ ਹੋਇਆ ਹੈ। ਫਤਿਹਗੜ੍ਹ ਸਾਹਿਬ ਸੀਟ ਤੇ ਉਮੀਦਵਾਰ ਦਾ ਐਲਾਨ ਅਜੇ ਬਾਕੀ ਹੈ, ਕਿਉਂਕਿ 4 ਸੀਟਾਂ ਤੇ ਐਲਾਨ ਜਿਹੜਾ ਹੈ ਬਾਕੀ ਸੀ, ਜਿਨ੍ਹਾਂ ਦੇ ਵਿੱਚੋਂ 3 ਤੇ ਉਤਾਰ ਦਿੱਤਾ ਗਿਆ ਹੈ। ਤਾਂ ਫਤਿਹਗੜ੍ਹ ਸਾਹਿਬ ਸੀਟ ਤੇ ਅਜੇ ਉਮੀਦਵਾਰ ਨਹੀਂ ਐਲਾਨਿਆ ਹੈ ਔਰ ਬਾਕੀ 3 ਸੀਟਾਂ ਸਾਫ਼ ਹੋ ਗਈਆਂ ਨੇ। ਰਾਣਾ ਗੁਰਮੀਤ ਸੋਢੀ ਕਾਂਗਰਸ ਦਾ ਕਿਸੇ ਵੇਲੇ ਹਿੱਸਾ ਰਹੇ, ਵੱਡੇ ਆਗੂ ਰਹੇ, ਤਾਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਸੰਗਰੂਰ ਤੋਂ arvind khanna ਬੀਜੇਪੀ ਦੇ ਵੱਡੇ ਆਗੂਆਂ ਚੋਂ ਇੱਕ ਨਾਂ ਹੈ, ਤਾਂ ਅਨੰਦਪੁਰ ਸਾਹਿਬ ਤੋਂ subhash sharma ਨੂੰ ਉਮੀਦਵਾਰ ਬਣਾਇਆ ਗਿਆ ਹੈ।
ਮੇਰੇ ਵੀਰ, ਮੇਰੇ ਭੈਣਾਂ।
ਅਨੰਦਪੁਰ ਸਾਹਿਬ ਤੋਂ ਬੀਜੇਪੀ ਨੇ ਉਮੀਦਵਾਰ ਐਲਾਨ ਕਰਤਾ ਔਰ subhash sharma ਨੂੰ ਉਮੀਦਵਾਰ ਬਣਾਇਆ ਹੈ। subhash sharma, ਜੇ ਪੰਜਾਬ ਬੀਜੇਪੀ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਣਾ ਕਿ ਡਟ ਕੇ ਬੀਜੇਪੀ ਵੱਲੋਂ ਖੜੇ ਰਹੇ ਔਰ ਹੁਣ ਟਿਕਟ ਮਿਲ ਚੁੱਕੀ ਹੈ। ਸਭ ਤੋਂ ਪਹਿਲਾਂ news18 ਦਾ ਸਵਾਗਤ ਹੈ ਸੁਭਾਸ਼ ਜੀ।
Thank you ਭਾਈ ਸਾਹਿਬ।
ਤੁਸੀਂ ਕਮਲ ਸ਼ਰਮਾ ਜੀ ਦੇ ਘਰ ਪਹੁੰਚੇ ਹੋ, ਤਸਵੀਰ ਤੇ ਜਦੋਂ ਤੁਸੀਂ ਮੱਥਾ ਟੇਕ ਰਹੇ ਸੀ, ਭਾਵੁਕ ਆਂਸੂ ਵੀ ਦੇਖੇ, ਕੀ ਕਹਿਣਾ ਚਾਹੋਗੇ?
ਦੇਖੋ, ਕਮਲ ਜੀ ਸਾਡੇ ਗੁਰੂ ਵੀ ਸੀ, ਵੱਡੇ ਭਰਾ ਵੀ ਸੀ, ਸਭ ਕੁਝ ਸੀ। ਮਤਲਬ ਜੇ ਮੈਂ ਅੱਜ ਕਿਤੇ ਪਹੁੰਚਿਆ ਤੇ ਉਹਦੇ ਵਿੱਚ ਕਮਲ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਵਿਦਿਆਰਥੀ ਪਰਿਸ਼ਦ ਤੋਂ ਮੈਨੂੰ ਉਹਨਾਂ ਨੇ, ਛੋਟਾ ਬੱਚਾ ਸੀ ਜਦੋਂ ਮੈਂ 18-19 ਸਾਲ ਦਾ, ਉਦੋਂ ਤੋਂ ਮੈਨੂੰ ABVP ਚ ਲੈ ਕੇ ਆਏ, ਲੀਡਰਸ਼ਿਪ ਸਿਖਾਈ, ਨੈਸ਼ਨਲਿਜ਼ਮ ਸਿਖਾਇਆ। ਜੋ ਕੁਝ ਵੀ ਸਿੱਖਿਆ, ਜੋ ਕੁਝ ਵੀ ਮੇਰੇ 'ਚ ਚੰਗਾ ਹੈ, ਉਹਦੇ 'ਚ ਬਹੁਤ ਵੱਡਾ ਰੋਲ ਜਿਹੜਾ ਉਹ ਕਮਲ ਜੀ ਦਾ ਹੈ। ਸੋ ਇਸ ਕਰਕੇ ਮੈਂ ਅੱਜ ਉਹਨਾਂ ਨੂੰ ਵੀ ਪ੍ਰਣਾਮ ਕਰਨ ਆਇਆ, ਅੱਜ ਇਸ ਸਥਾਨ ਤੇ ਆਇਆ ਔਰ ਜਿੱਥੇ ਵੀ ਹੋਣਗੇ ਖੁਸ਼ ਹੋਣਗੇ ਕਿ ਜੋ ਉਹਨਾਂ ਨੇ ਬੂਟਾ ਲਾਇਆ ਸੀ ਉਹ ਵੜ ਫੁੱਲ ਗਿਆ।
ਜਦੋਂ ਤੱਕ ਟਿਕਟ ਨਾ ਮਿਲ ਜੇ ਨਾ, ਸਾਰੇ ਰੇਸ 'ਚ ਦਾਅਵੇਦਾਰ ਹੁੰਦੇ ਨੇ। ਉਮੀਦ ਸੀਗੀ?
ਪੂਰੀ ਉਮੀਦ ਸੀਗੀ, ਕਿਉਂਕਿ ਮੈਂ ਲੰਬੇ ਸਮੇਂ ਤੋਂ ਇਸ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਿਹਾ, ਕਾਰਜਕਰਤਾਵਾਂ 'ਚ ਕੰਮ ਕਰ ਰਿਹਾ, ਪਾਰਟੀ ਦੀ ਵਿਚਾਰਧਾਰਾ ਲਈ ਬੜੀ ਨਿਸ਼ਠਾ ਨਾਲ ਕੰਮ ਕਰ ਰਿਹਾ। ਸੋ ਮੈਨੂੰ ਉਮੀਦ ਸੀ ਕਿ ਪਾਰਟੀ ਜ਼ਰੂਰ ਇਸ ਮਿਹਨਤ ਦਾ ਫਲ ਦੇਵੇਗੀ। ਸੋ ਪਾਰਟੀ ਨੇ ਅੱਜ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਮੈਂ ਇਹ ਸਮਝਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਮਿਲੀ ਹੈ ਔਰ ਜਿਹੜੇ ਬਹੁਤ ਸਾਰੇ ਸਾਡੇ ਨੇਤਾ ਜਿਹੜੇ ਹੋਰ ਵੀ ਸੀਗੇ, ਸਭ ਅਸੀਂ ਮਿਲ ਕੇ ਜੁਟ ਕੇ ਕੰਮ ਕਰਾਂਗੇ।
ਅੱਗੇ ਵਧਾਂਗੇ ਤਾਂ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਦੱਸਦੇ ਕਿ ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਅੱਜ ਨਾਮਜ਼ਦਗੀ ਭਰਨਗੇ। ਵਿਜੇ ਰੂਪਾਣੀ ਅਤੇ ਗਜੇਂਦਰ ਸਿੰਘ ਸ਼ੇਖਾਵਤ ਵੀ ਮੌਜੂਦ ਰਹਿਣਗੇ। ਖਡੂਰ ਸਾਹਿਬ ਤੋਂ ਦੱਸਦੇ ਕਿ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਵੀ ਨੋਮੀਨੇਸ਼ਨ ਕਰਨਗੇ। ਤਾਂ ਅਨੰਦਪੁਰ ਸਾਹਿਬ ਤੋਂ ਬੀਐਸਪੀ ਉਮੀਦਵਾਰ ਜਸਬੀਰ ਗੜੀ ਵੀ ਪਰਚਾ ਜਿਹੜਾ ਹੈ ਉਹ ਆਪਣਾ ਭਰਨਗੇ। ਤਾਂ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ ਔਰ ਲਗਾਤਾਰ ਇੱਕ ਕਿਸਮ ਦੇ ਨਾਲ ਪੂਰਾ ਸ਼ਕਤੀ ਪ੍ਰਦਰਸ਼ਨ ਕਰਨ ਤੋਂ ਬਾਅਦ ਉਮੀਦਵਾਰਾਂ ਦੇ ਵੱਲੋਂ ਆਪਣੇ ਪਰਚੇ ਭਰੇ ਜਾ ਰਹੇ ਨੇ। ਉਧਰ ਕਾਂਗਰਸ ਉਮੀਦਵਾਰਾਂ ਨੇ ਨਾਮਜ਼ਦਗੀ ਭਰੀ ਹੈ। ਸੁਖਪਾਲ ਖਹਿਰਾ ਅਤੇ ਡਾਕਟਰ ਧਰਮਵੀਰ ਗਾਂਧੀ ਨੇ ਆਪਣਾ ਪਰਚਾ ਭਰਿਆ। ਤਾਂ ਸੁਖਪਾਲ ਖਹਿਰਾ ਦੇ ਨਾਲ ਰਜਿੰਦਰ ਕੌਰ ਭੱਠਲ ਮੌਜੂਦ ਰਹੇ ਨੇ ਔਰ ਡਾਕਟਰ ਗਾਂਧੀ ਦੇ ਰੋਡ ਸ਼ੋਅ ਦੇ ਵਿੱਚ ਰਾਜਾ ਵੜਿੰਗ ਸ਼ਾਮਲ ਹੋਏ ਸਨ। ਤਾਂ ਡਾਕਟਰ ਗਾਂਧੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਰਾਜਾ ਵੜਿੰਗ ਨੇ ਕਿਹਾ ਹੈ, ਹੁਣ ਮਹਾਰਾਜੇ ਰਾਣੀਆਂ ਦਾ ਸਮਾਂ ਨਹੀਂ ਰਿਹਾ। ਵੜਿੰਗ ਨੇ ਇਹ ਤੰਜ ਕੱਸਿਆ ਹੈ। ਪਰਨੀਤ ਕੌਰ ਯਾਨੀ ਕਿ ਸ਼ਾਹੀ ਸ਼ਹਿਰ ਪਟਿਆਲਾ ਦੇ ਰਾਜੇ ਖਾਸ ਤੌਰ ਤੇ ਜਦੋਂ ਚੋਣ ਮੈਦਾਨ ਦੇ ਵਿੱਚ ਬੀਜੇਪੀ ਤੋਂ ਹੋਣ ਤਾਂ ਉਸ ਨੂੰ ਲੈ ਕੇ ਤੰਜ ਕੱਸਦੇ ਹੋਏ ਵੜਿੰਗ ਨਜ਼ਰ ਆਏ ਨੇ। ਤਾਂ ਇਹ ਦੋ ਤਸਵੀਰਾਂ ਦਿਖਾ ਰਹੇ ਹਾਂ, ਰਾਜਾ ਵੜਿੰਗ ਮੌਜੂਦ ਰਹੇ ਨੇ, ਨਾਲ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਪਰਚਾ ਭਰਿਆ ਗਿਆ। ਸੰਗਰੂਰ ਤੋਂ ਉਮੀਦਵਾਰ ਸੁਖਪਾਲ ਖਹਿਰਾ ਦੇ ਵੱਲੋਂ ਪਰਚਾ ਭਰਿਆ ਗਿਆ ਔਰ ਰਜਿੰਦਰ ਕੌਰ ਭੱਠਲ ਉਹਨਾਂ ਦੇ ਨਾਲ ਮੌਜੂਦ ਰਹੇ।
ਲੱਗਦਾ ਕਿ ਬਹੁਤ ਭਰਵਾਂ ਹੁੰਗਾਰਾ ਜਿਹੜਾ ਡਾਕਟਰ ਗਾਂਧੀ ਜੀ ਨੂੰ ਮਿਲ ਰਿਹਾ ਹੈ, ਕਿਉਂਕਿ ਡਾਕਟਰ ਗਾਂਧੀ ਜਿਹੜੇ ਨੇ ਉਹ ਆਮ ਲੋਕਾਂ ਦੀ ਸੋਚ ਹੈ, ਆਮ ਲੋਕਾਂ ਦੀ ਸਮਝ ਹੈ। ਲੋਕ ਇਹ ਮਹਿਸੂਸ ਕਰਦੇ ਨੇ ਕਿ ਡਾਕਟਰ ਗਾਂਧੀ ਸਾਡੇ ਮਸਲਿਆਂ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਉਠਾਉਣਗੇ। ਬਤੌਰ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੇ ਕਈ ਮੁੱਦਿਆਂ ਤੇ ਚਰਚਾ ਕੀਤੀ। ਲੋਕਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਮਹਾਰਾਜੇ ਮਹਾਰਾਣੀਆਂ ਦਾ ਸਮਾਂ ਨਹੀਂ ਰਿਹਾ ਔਰ ਮੈਨੂੰ ਨਹੀਂ ਲੱਗਦਾ ਕਿ ਮਹਾਰਾਣੀ ਸਾਹਿਬਾ ਨੇ ਕਿਸੇ ਪ੍ਰਕਾਰ ਦੇ ਇਸ਼ੂਜ਼ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚੱਕਿਆ ਹੋਵੇ। ਅੱਜ ਜ਼ਮਾਨਾ ਆਮ ਲੋਕਾਂ ਦਾ ਹੈ, ਜਿਨ੍ਹਾਂ ਨੂੰ ਲੋਕ ਸੌਖੇ ਤਰੀਕੇ ਨਾਲ ਮਿਲ ਸਕਣ, ਆਪਣੀ ਗੱਲ ਸੌਖੇ ਤਰੀਕੇ ਨਾਲ ਸਮਝਾ ਸਕਣ, ਜਿਹੜੇ ਲੋਕਾਂ ਦੀਆਂ ਦੁੱਖ ਤੇ ਦਰਦ ਤੋਂ ਜਾਣੂ ਹੋਣ। ਔਰ ਜਿਸ ਪ੍ਰਕਾਰ ਦਾ ਅੱਜ ਮੈਂ ਉਤਸ਼ਾਹ ਵੇਖਿਆ ਲੋਕਾਂ ਦੇ ਵਿੱਚ, ਮੈਨੂੰ ਇੰਜ ਲੱਗਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਦੀ ਚੋਣ ਜਿੱਤ ਰਹੇ ਨੇ।
ਤਾਂ ਰਾਜਾ ਵੜਿੰਗ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਰਾਜੇ ਮਹਾਰਾਣੀਆਂ ਦਾ ਟਾਈਮ ਹੁਣ ਨਹੀਂ ਰਿਹਾ, ਉਹ ਸਮਾਂ ਨਹੀਂ ਰਿਹਾ। ਤਾਂ ਇਹ ਵੀ ਦਾਅਵਾ ਕਰ ਰਹੇ ਨੇ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਜਿਹੜਾ ਰੋਡ ਸ਼ੋਅ ਹੈ ਉਹ ਕੱਢਿਆ ਗਿਆ ਔਰ ਜਾ ਕੇ ਖੁਦ ਧਰਮਵੀਰ ਗਾਂਧੀ ਹੋਰਾਂ ਤੋਂ ਪਰਚਾ ਭਰਵਾਇਆ, ਨਾਲ ਰਾਜਾ ਵੜਿੰਗ ਮੌਜੂਦ ਰਹੇ ਨੇ। ਹਾਲਾਂਕਿ ਰਾਜਾ ਵੜਿੰਗ ਖੁਦ ਲੁਧਿਆਣਾ ਤੋਂ ਚੋਣ ਮੈਦਾਨ ਦੇ ਵਿੱਚ ਨੇ, ਪਰ ਇੱਥੇ ਬਤੌਰ ਪ੍ਰਧਾਨ ਪੰਜਾਬ ਦੇ ਕਾਂਗਰਸ ਦੇ ਤਾਂ ਇੱਥੇ ਪਹੁੰਚੇ ਔਰ ਪਰਚਾ ਭਰਵਾਇਆ। ਦੂਸਰੀ ਤਸਵੀਰ ਸੁਖਪਾਲ ਖਹਿਰਾ ਦੀ ਹੈ। ਤਾਂ ਸੁਖਪਾਲ ਖਹਿਰਾ ਚੋਣ ਮੈਦਾਨ ਦੇ ਵਿੱਚ ਸੰਗਰੂਰ ਤੋਂ ਨੇ ਕਾਂਗਰਸ ਤੋਂ, ਔਰ ਇੱਥੇ ਰਜਿੰਦਰ ਕੌਰ ਭੱਠਲ ਸਾਬਕਾ ਮੁੱਖ ਮੰਤਰੀ ਕਾਂਗਰਸ ਦਾ ਵੱਡਾ ਚਿਹਰਾ ਮੌਜੂਦ ਰਹੇ ਨੇ। ਅੱਗੇ ਵਧਾਂਗੇ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਸੀਐਮ ਮਾਨ ਨੇ ਵੱਡਾ ਹਮਲਾ ਬੋਲਿਆ ਹੈ, ਜ਼ੁਬਾਨੀ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਪਟਿਆਲੇ ਦੀ ਗੱਦੀ ਅਹਿਮਦ ਸ਼ਾਹ ਅਬਦਾਲੀ ਨੇ ਦਿੱਤੀ ਸੀ। ਕੈਪਟਨ ਦੇ ਮਹਿਲ ਦੇ ਵਿੱਚ ਅੱਜ ਵੀ ਅਬਦਾਲੀ ਦੀ ਤਸਵੀਰ ਲੱਗੀ ਹੋਈ ਹੈ। ਬਾਬਾ ਆਲਾ ਸਿੰਘ ਨੇ ਅਬਦਾਲੀ ਦੇ ਲਈ ਮੁਖਬਰੀ ਕੀਤੀ ਸੀ ਔਰ ਅਬਦਾਲੀ ਦਾ ਕਾਫਲਾ ਲੁੱਟਣ ਵਾਲੇ ਸਿੰਘਾਂ ਦੀ ਮੁਖਬਰੀ ਕੀਤੀ ਸੀ। ਤਾਂ ਸਮਾਣਾ ਦੇ ਵਿੱਚ ਪਾਰਟੀ ਉਮੀਦਵਾਰ ਦੇ ਲਈ ਪ੍ਰਚਾਰ ਕਰ ਰਹੇ ਸਨ ਸੀਐਮ ਮਾਨ, ਜਿਸ ਮੌਕੇ ਤੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਇਹ ਜ਼ੁਬਾਨੀ ਹਮਲਾ ਬੋਲਿਆ।
ਅੱਗੇ ਵਧਾਂਗੇ। ਮਾਨ ਦੇ ਵੱਲੋਂ ਦੱਸਦੇ ਕਿ ਮਲੇਰਕੋਟਲਾ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਜ਼ੁਬਾਨੀ ਹਮਲਾ ਬੋਲਿਆ।
ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ। ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ। ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ?
ਉਧਰ ਮੁੱਖ ਮੰਤਰੀ ਮਾਨ ਦੇ ਵੱਲੋਂ ਮਲੇਰਕੋਟਲਾ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਮੀਤ ਹੇਅਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ। ਸੀਐਮ ਮਾਨ ਨੇ ਪੀਐਮ ਮੋਦੀ ਤੇ ਨਿਸ਼ਾਨਾ ਸਾਧਿਆ। ਹਿੰਦੀ ਦੇ ਵਿੱਚ 6 ਲੱਖ ਦੇ ਕਰੀਬ ਨੇ ਲਫ਼ਜ਼, ਇਹ ਸੀਐਮ ਮਾਨ ਨੇ ਕਿਹਾ ਹੈ, ਪਰ ਪੀਐਮ ਨੂੰ ਆਉਂਦੇ ਨੇ 10 ਤੋਂ 12 ਸ਼ਬਦ। ਤਾਂ ਪੀਐਮ ਹਿੰਦੂ ਮੁਸਲਮਾਨ ਪਾਕਿਸਤਾਨ ਤੋਂ ਅੱਗੇ ਨਹੀਂ ਵਧਦੇ। ਸੀਐਮ ਨੇ ਕਿਹਾ ਪੰਜਾਬ ਦੇ ਵਿੱਚ ਵੀ ਇਹ ਹਿੰਦੂ ਸਿੱਖ ਮੁਸਲਮਾਨ ਕਰਨਗੇ, ਪੰਜਾਬ 'ਚ ਨਫ਼ਰਤ ਦਾ ਬੀਜ ਨਹੀਂ ਉੱਗੇਗਾ। ਸੀਐਮ ਮਾਨ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਇਹ ਦੇਰ ਰਾਤ ਦੀਆਂ ਤਸਵੀਰਾਂ ਨੇ।
ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ, ਮੌਲਿਕ ਹੈ, ਜੋ ਆਰਗੈਨਿਕ ਹੈ। ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼। ਹਿੰਦੀ ਨੇ ਵੀ ਫਾਰਸੀ ਚੋਂ, ਸੰਸਕ੍ਰਿਤ ਚੋਂ, ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ। 6 ਲੱਖ ਲਫ਼ਜ਼ ਹੈ, 6 ਲੱਖ, 6 ਲੱਖ ਵਰਡਸ, 6 ਲੱਖ ਲਫ਼ਜ਼ ਹੈ ਹਿੰਦੀ ਚ। ਪਰ ਮੋਦੀ ਨੂੰ ਸਿਰਫ 10 ਜਾਂ 12 ਆਉਂਦੇ ਆ ਬਸ, ਉਹ 10 12 ਹੀ ਬੋਲਦਾ। ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ। ਉਹ ਬੋਲਦਾ ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ। ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਹੈ ਜੇ ਗੱਲਾਂ ਵੀ ਬੋਲ ਦਿਆ ਕਰ, ਨਹੀਂ ਬੋਲਿਆ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਗੱਲ ਸੁਣ ਲਓ, ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਗੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਬੀਜ ਬੀਜ ਦੋਗੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਇੱਥੇ ਕਦੇ ਨਫ਼ਰਤ ਦਾ, ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ।
ਤਾਂ ਉਧਰ ਪੰਜਾਬ ਸਰਕਾਰ ਦੇ ਨੋਟਿਸ ਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਨੇ ਦੋ ਟੁਕ ਜਵਾਬ ਦਿੱਤਾ ਹੈ ਤੇ ਸਾਫ਼ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਜੋ ਕਾਰਵਾਈ ਕਰਨੀ ਹੈ ਉਹ ਕਰ ਲਵੇ, ਉਹ ਨਾਮਜ਼ਦਗੀ ਵੀ ਭਰਨਗੇ ਅਤੇ ਚੋਣ ਵੀ ਲੜਨਗੇ।
ਜਦੋਂ ਪੰਜਾਬ ਸਰਕਾਰ ਨੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦੀ ਵੀਆਰਐਸ ਨਾਮਨਜ਼ੂਰ ਕੀਤੀ, ਤੁਰੰਤ ਡਿਊਟੀ ਜੁਆਇਨ ਕਰਨ ਦੇ ਹੁਕਮ ਦਿੱਤੇ, ਤਾਂ ਅੱਗੋਂ ਪਰਮਪਾਲ ਕੌਰ ਨੇ ਵੀ ਸਰਕਾਰ ਨੂੰ ਦੋ ਟੁਕ ਜਵਾਬ ਦਿੱਤਾ ਤੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਕਾਰਵਾਈ ਕਰਨੀ ਹੈ ਕਰ ਲਵੇ, ਮੈਂ ਨਾਮਜ਼ਦਗੀ ਵੀ ਭਰਾਂਗੀ, ਚੋਣ ਵੀ ਲੜਾਂਗੀ। ਪਰਮਪਾਲ ਕੌਰ ਨੇ ਕਿਹਾ ਕਿ ਮੈਂ ਰਿਟਾਇਰ ਹੋ ਚੁੱਕੀ ਹਾਂ, ਰਿਟਾਇਰਡ ਅਫਸਰ ਸਰਕਾਰ ਦਾ ਗੁਲਾਮ ਨਹੀਂ ਹੈ।
जो कार्रवाई उन्होंने करनी है वो कर सकते हैं। ज्वाइन मैं नहीं करने वाली, ना ही मेरा ज्वाइन करना बनता है, क्योंकि मैं रिटायर हो चुकी हूँ, मुझे सेंट्रल गवर्नमेंट ने रिटायर कर दिया है। अब कार्रवाई उनको जो लगती है वो कर सकते हैं। बाकी जो मैं इलेक्शन लड़ने जा रही हूँ उस पे इन बातों का कोई असर नहीं है। मैं अपना नॉमिनेशन पेपर फाइल करूंगी और इलेक्शन लड़ूंगी। जो कार्रवाई उनको करनी है वो अलग से करते रहें।
ਜ਼ਿਕਰਯੋਗ ਹੈ ਕਿ ਪਰਮਪਾਲ ਕੌਰ ਸਾਬਕਾ ਆਈਏਐਸ ਨੇ ਤੇ ਸੀਨੀਅਰ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਜਿਨ੍ਹਾਂ ਨੇ ਪਿਛਲੇ ਦਿਨੀ ਬੀਜੇਪੀ ਦਾ ਪੱਲਾ ਫੜਿਆ ਸੀ ਤੇ ਬਠਿੰਡਾ ਤੋਂ ਬੀਜੇਪੀ ਉਮੀਦਵਾਰ ਨੇ। ਦਰਅਸਲ ਸਰਕਾਰ ਨੇ ਪਰਮਪਾਲ ਕੌਰ ਦਾ ਅਸਤੀਫਾ ਨਾਮਨਜ਼ੂਰ ਕੀਤਾ ਤੇ ਨੋਟਿਸ ਜਾਰੀ ਕਰਦੇ ਹੋਏ ਤੁਰੰਤ ਪ੍ਰਭਾਵ ਦੇ ਨਾਲ ਡਿਊਟੀ ਤੇ ਹਾਜ਼ਰ ਹੋਣ ਦੇ ਹੁਕਮ ਦਿੱਤੇ ਨੇ। ਸਰਕਾਰ ਦਾ ਤਰਕ ਹੈ ਕਿ ਅਸਤੀਫਾ ਦੇਣ ਦਾ ਤਰੀਕਾ ਗਲਤ ਹੈ। ਬਠਿੰਡਾ ਤੋਂ ਸੂਰਜਭਾਨ, news18 Punjab.
ਅੱਗੇ ਵਧਾਂਗੇ। ਉਧਰ ਹਰਸਿਮਰਤ ਕੌਰ ਬਾਦਲ ਦੇ ਲਈ ਸੁਖਬੀਰ ਬਾਦਲ ਅਤੇ ਮਜੀਠੀਆ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਤਲਵੰਡੀ ਸਾਬੋ ਦੇ ਵਿੱਚ ਹਰਸਿਮਰਤ ਬਾਦਲ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ। ਬਠਿੰਡਾ ਸੀਟ ਤੇ ਤਿੰਨੇ ਧਿਰਾਂ ਆਪਸ ਦੇ ਵਿੱਚ ਰਲੀਆਂ ਨੇ, ਮਜੀਠੀਆ ਦੇ ਵੱਲੋਂ ਇਹ ਕਿਹਾ ਗਿਆ ਹੈ ਔਰ ਕਾਂਗਰਸ, ਆਮ ਆਦਮੀ ਪਾਰਟੀ ਅਤੇ ਬੀਜੇਪੀ ਨੂੰ ਲੈ ਕੇ ਉਹਨਾਂ ਕਿਹਾ ਕਿ ਇਹ ਮਿਲ ਕੇ ਚੋਣਾਂ ਲੜ ਰਹੀਆਂ ਨੇ, ਤਿੰਨੇ ਮਿਲ ਕੇ ਹਰਸਿਮਰਤ ਕੌਰ ਬਾਦਲ ਨੂੰ ਹਰਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿਸਾਨਾਂ ਦੇ ਹੱਕ ਦੇ ਵਿੱਚ ਹਰਸਿਮਰਤ ਬਾਦਲ ਨੇ ਡਟ ਕੇ ਲੜਾਈ ਲੜੀ ਹੈ, ਹਰਸਿਮਰਤ ਤਾਂ ਕਰਕੇ ਬੀਜੇਪੀ ਦੀਆਂ ਅੱਖਾਂ ਦੇ ਵਿੱਚ ਰੜਕਦੀ ਹੈ, ਤਾਂ ਮਜੀਠੀਆ ਦੇ ਵੱਲੋਂ ਇਹ ਕਿਹਾ ਗਿਆ।
ਭੈਣ ਜੀ ਨੂੰ ਹਰਾਉਣ ਵਾਸਤੇ ਪੰਜਾਬ ਦੇ ਏਕਨਾਥ ਸ਼ਿੰਦੇ, ਭਗਵੰਤ ਮਾਨ ਨਾਲ ਮੋਦੀ ਸਾਹਿਬ ਦੀ, ਭਾਜਪਾ ਦੀ ਇੱਕ ਬੜੀ ਵੱਡੀ ਸੈਟਿੰਗ ਹੈ ਕਿ ਜੋ ਮਰਜ਼ੀ ਕਰੋ। ਜਿਹੜੀ ਮੈਨੂੰ ਸਭ ਤੋਂ ਵੱਧ ਸਵਾਲ ਪਾਰਲੀਮੈਂਟ ਤੇ ਕਰਦੀ ਹੈ, ਉਹ ਆਵਾਜ਼ ਨੂੰ ਦੱਬ ਲਓ। ਔਰ ਚਾਹੇ ਇਸ ਗੇਮ 'ਚ ਭਾਜਪਾ, ਆਪ, ਕਾਂਗਰਸ ਰਲ ਕੇ ਖੇਡ ਰਹੇ ਆ ਕਿ ਇਸ ਭੈਣ ਨੇ ਕਿਸੇ ਦੇ ਕਹੇ ਤੇ ਕੰਪਰੋਮਾਈਜ਼ ਨਹੀਂ ਹੋਣਾ, ਨਾ ਇਹਨੂੰ ਕੋਈ ਡਰਾ ਸਕਦਾ, ਤੇ ਇਹਨੂੰ ਵੋਟਾਂ ਦੇ ਤਹਿਤ ਫੇਲ ਕਰ ਦਿਓ। ਉਹ ਸਾਰੀ ਜਿਹੜੀ ਉਹਨਾਂ ਦੀ ਪਾਲਿਸੀ ਹੈ ਨੰਗੀ ਹੋ ਰਹੀ ਹੈ। ਔਰ
ਉਧਰ ਮੁੱਖ ਮੰਤਰੀ ਮਾਨ ਨੇ ਰਾਸ਼ਟਰਗਾਨ ਗਾਇਆ ਹੈ। ਸਮਾਣਾ ਦੇ ਵਿੱਚ ਸਟੇਜ ਤੇ ਰਾਸ਼ਟਰਗਾਨ ਗਾਇਆ ਤੇ ਸੀਐਮ ਦੇ ਨਾਲ ਸਟੇਜ ਤੇ ਮੌਜੂਦ ਸਭ ਨੇ ਰਾਸ਼ਟਰਗਾਨ ਗਾਇਆ। ਦੱਸਦੇ ਕਿ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਸੀਐਮ ਮਾਨ ਪ੍ਰਚਾਰ ਕਰ ਰਹੇ ਸਨ, ਜਿਸ ਮੌਕੇ ਤੇ ਉਹਨਾਂ ਨੇ ਰਾਸ਼ਟਰਗੀਤ ਗਾਇਆ।
ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਜਨ ਗਣ ਮੰਗਲਦਾਇਕ
ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ ਜੈ ਹੇ ਜੈ ਹੇ ਜੈ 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 ਹੇ।